ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਸਭ ਦਾ ਦਾਸ ਦੇ YouTube channel music teacher ਤੇ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਭਾਈ ਜੁਝਾਰ ਸਿੰਘ ਜੀ ਦਾ ਬਹੁਤ ਹੀ ਪ੍ਰੇਮ ਨਾਲ ਗਾਇਨ ਕੀਤਾ ਸ਼ਬਦ Dya karoh basoh man aye, ਜੋ ਕਿ ਆਪ ਜੀ ਦਰਬਾਰ ਸਾਹਿਬ ਤੋਂ ਉਹਨਾਂ ਦੀ ਰਸਨਾ ਤੋਂ ਆਮ ਕਰਕੇ ਸਰਵਣ ਕਰਦੇ ਹੋ। ਇਹ ਸ਼ਬਦ ਉਹਨਾਂ ਨੇ ਰਾਗ ਦਰਬਾਰੀ ਵਿੱਚ ਗਾਇਨ ਕੀਤਾ ਹੋਇਆ। ਆਪਾਂ ਇਸ ਸ਼ਬਦ ਨੂੰ ਸਿੱਖਦੇ ਹਾਂ ਜੀ। ਆਓ ਡੀ ਸ਼ਾਰਪ ਤੋਂ ਸਕੇਲ ਤੋਂ, ਵੀਰਾਂ ਦੇ ਸਕੇਲ ਤੋਂ ਮੈਂ ਦੱਸ ਰਿਹਾ ਅਤੇ ਭੈਣਾਂ ਦੇ ਸਕੇਲ ਚੌਥੇ ਕਾਲੇ ਤੋਂ ਮੈਂ ਦੱਸਾਂਗਾ। ਬੇਨਤੀ ਹੈ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਦੇਖਣਾ। ਦੋਵੇਂ ਸਕੇਲ ਦੀ ਵੀਡੀਓ ਆਪ ਜੀ ਨੂੰ ਇਸ ਵੀਡੀਓ ਵਿੱਚ ਮਿਲੇਗੀ। ਆਓ ਸਾਰੇ ਸਿੱਖਦੇ ਹਾਂ ਜੀ। Dya karoh basoh man aye, Dya karoh basoh man aye, Dya ਕਰੋ ਮੋਹਿ ਨਿਰਗੁਣ ਲੀਜੈ ਲੜ ਲਾਏ, ਮੋਹਿ ਨਿਰਗੁਣ ਲੀਜੈ ਲੜ ਲਾਏ, Dya karoh basoh man aye, Dya ਕਰੋ। ਸੁਖ ਨਿਧਾਨ ਪ੍ਰੀਤਮ ਪ੍ਰਭ ਮੇਰੇ, ਸੁਖ ਨਿਧਾਨ ਪ੍ਰੀਤਮ ਪ੍ਰਭ ਮੇਰੇ, ਅਗਣਤ ਗੁਣ ਠਾਕੁਰ ਪ੍ਰਭ ਤੇਰੇ, ਅਗਣਤ ਗੁਣ ਠਾਕੁਰ ਪ੍ਰਭ ਤੇਰੇ, ਮੋਹਿ ਅਨਾਥ ਤੁਮਰੀ ਸਰਣਾਈ, ਮੋਹਿ ਅਨਾਥ ਤੁਮਰੀ ਸਰਣਾਈ, ਕਰ ਕਿਰਪਾ ਹਰ ਚਰਨ ਤੇ ਆਈ, ਕਰ ਕਿਰਪਾ ਹਰ ਚਰਨ ਧਿਆਈ, ਮੋਹਿ ਨਿਰਗੁਣ ਲੀਜੈ ਲੜ ਲਾਏ। ਮੋਹਿ ਨਿਰਗੁਣ ਲੀਜੈ ਲੜ ਲਾਏ, ਦਇਆ ਕਰੋ ਬਸੋ ਮਨ ਆਏ, ਦਇਆ ਕਰੋ। ਹੁਣ ਆਪਾਂ ਸ਼ਬਦ ਸਿੱਖਦੇ ਹਾਂ ਜੀ। ਇਹ ਸ਼ਬਦ ਕਿੱਥੋਂ ਹੈ ਦੇਖੋ, ਦਇਆ ਕਰੋ। ਰਾਗ ਦਰਬਾਰੀ ਦੇ ਵਿੱਚ ਆਪ ਜੀ ਜਾਣਦੇ ਹੋ ਗਾ ਕੋਮਲ ਲੱਗਦਾ ਹੈ, ਧਾ ਕੋਮਲ ਲੱਗਦਾ ਹੈ, ਨੀ ਕੋਮਲ ਲੱਗਦਾ ਹੈ। ਇਹਨਾਂ ਸੁਰਾਂ ਦੇ ਉੱਤੇ ਇਹ ਸ਼ਬਦ ਹੈ ਜੀ। ਦਇਆ ਕਰੋ ਬਸੋ ਮਨ ਆਏ। ਦੇਖੋ ਬਸੋ ਮਨ ਆਏ ਥੋੜਾ ਜਿਹਾ ਮੁਸ਼ਕਲ ਹੈ, ਧਿਆਨ ਨਾਲ ਕਰਨਾ, ਇਹਦੇ ਵਿੱਚ ਗਾ ਸ਼ੁੱਧ ਵੀ ਲੱਗ ਰਿਹਾ। ਬਸੋ ਦਇਆ ਕਰੋ ਬਸੋ ਮਨ, ਬਸੋ ਮਨ ਆਏ, ਆਏ ਦਇਆ ਕਰੋ। ਅੱਗੇ ਹੈ ਮੋਹਿ ਨਿਰਗੁਣ ਲੀਜੈ ਲੜ ਲਾਏ, ਮੋਹਿ ਨਿਰਗੁਣ ਲੀਜੈ ਲੜ ਲਾਏ, ਦਇਆ ਕਰੋ। ਉਸ ਤੋਂ ਬਾਅਦ ਅੰਤਰਾ ਆ ਜਾਂਦਾ ਹੈ। ਸੁਖ ਨਿਧਾਨ ਪ੍ਰੀਤਮ ਪ੍ਰਭ ਮੇਰੇ, ਸੁਖ ਨਿਧਾਨ ਪ੍ਰੀਤਮ ਪ੍ਰਭ ਮੇਰੇ, ਅਗਨਤ ਗੁਣ ਠਾਕੁਰ ਪ੍ਰਭ ਤੇਰੇ। ਅਗਨਤ ਗੁਣ ਠਾਕੁਰ ਪ੍ਰਭ ਤੇਰੇ। ਫਿਰ ਅਗਲੀ ਲਾਈਨ ਵੀ ਇਸੇ ਤਰ੍ਹਾਂ ਬੋਲਣੀ ਹੈ। ਮੋਹਿ ਅਨਾਥ ਤੁਮਰੀ ਸਰਨਾਈ, ਮੋਹਿ ਅਨਾਥ ਤੁਮਰੀ ਸਰਣਾਈ, ਕਰ ਕਿਰਪਾ ਹਰ ਚਰਨ ਤੇ ਆਈ। ਫਿਰ ਉਸ ਤੋਂ ਬਾਅਦ ਇਹ ਦੋ ਲਾਈਨਾਂ ਬੋਲਣ ਤੋਂ ਬਾਅਦ ਇੱਥੇ ਆ ਜਾਣਾ, ਮੋਹਿ ਨਿਰਗੁਣ ਲੀਜੈ ਲੜ ਲਾਏ, ਮੋਹਿ ਨਿਰਗੁਣ ਲੀਜੈ ਲੜ ਲਾਏ, ਦਇਆ ਕਰੋ। ਫਿਰ ਅਸਥਾਈ ਆ ਗਈ। ਸੋ ਹੁਣ ਆਪਾਂ ਭੈਣਾਂ ਦੇ ਸਕੇਲ ਤੋਂ ਸਿੱਖਦੇ ਹਾਂ। ਭੈਣਾਂ ਤੇ ਵਿੱਚੇ ਬੱਚੇ ਧਿਆਨ ਨਾਲ ਦੇਖਣ। ਇਹ ਆਪ ਜੀ ਦਾ ਚੌਥਾ ਕਾਲਾ ਸਕੇਲ ਹੈ। ਮੰਨ ਲਓ ਆਪ ਜੀ ਦਾ ਗਾ ਕੋਮਲ ਲੱਗੇਗਾ, ਧਾ ਕੋਮਲ ਲੱਗੇਗਾ ਤੇ ਨੀ ਕੋਮਲ ਲੱਗੇਗੀ। ਦੇਖੋ ਜੀ, ਇੱਥੋਂ ਨਿਚਲੇ ਧਾ ਤੋਂ ਲੈ ਕੇ ਸ਼ੁਰੂ ਕਰਨਾ। Dya karoh basoh man, basoh man aye, Dya karoh basoh man aye, ਆਏ। ਬਸੋ ਮਨ ਆਏ, ਦਇਆ ਕਰੋ। ਉਸ ਤੋਂ ਬਾਅਦ ਚ ਅੱਗੇ ਮਾਂ ਤੋਂ ਸ਼ੁਰੂ ਕਰਨਾ ਜੀ। ਮੋਹਿ ਨਿਰਗੁਣ ਲੀਜੈ ਲੜ ਲਾਏ, ਮਾ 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 ਪਾ ਮਾ ਮਾ ਪਾ ਨੀ ਪ ਗਾ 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 ਮਾ ਰੇ ਰੇ ਸਾ, ਮੋਹਿ ਨਿਰਗੁਣ ਲੀਜੈ ਲੜ ਲਾਏ, ਦਇਆ ਕਰੋ। ਇਹ ਹੋ ਗਿਆ ਜੀ ਅਸਥਾਈ। ਅੱਗੇ ਆਪਾਂ ਅੰਤਰੇ ਵੱਲ ਚੱਲਦੇ ਹਾਂ। ਸੁਖ ਨਿਧਾਨ ਪ੍ਰੀਤਮ ਪ੍ਰਭ ਮੇਰੇ, ਸੁਖ ਨਿਧਾਨ ਪ੍ਰੀਤਮ ਪ੍ਰਭ ਮੇਰੇ, ਅਗਨਤ ਗੁਣ ਠਾਕੁਰ ਪ੍ਰਭ ਤੇਰੇ। ਅਗਨਤ ਗੁਣ ਠਾਕੁਰ ਪ੍ਰਭ ਤੇਰੇ, ਮੋਹਿ ਅਨਾਥ ਤੁਮਰੀ ਸਰਣਾਈ।
ਮੋਹਿ ਅਨਾਥ ਤੁਮਰੀ ਸਰਣਾਈ, ਕਰ ਕਿਰਪਾ ਹਰ ਚਰਨ ਧਿਆਈ। ਮੋਹਿ ਨਿਰਗੁਣ ਲੀਜੈ ਲੜ ਲਾਏ। ਅਸਥਾਈ ਤੇ ਆ ਜਾਣਾ ਜੀ। ਸੋ ਉਮੀਦ ਕਰਦਾ ਕਿ ਆਪ ਜੀ ਨੂੰ ਵੀਡੀਓ ਪਸੰਦ ਆਈ ਹੋਵੇਗੀ। ਇਸ ਸ਼ਬਦ ਨੂੰ ਆਪ ਜੀ ਸਿੱਖ ਕੇ ਗਾਓਗੇ, ਆਪ ਜੀ ਨੂੰ ਆਨੰਦ ਆਏਗਾ। ਫਿਰ ਵੀ ਆਪ ਜੀ ਨੇ ਭਾਈ ਸਾਹਿਬ ਦਾ ਓਰੀਜਨਲ ਗਾਇਨ ਕੀਤਾ ਹੋਇਆ ਜ਼ਰੂਰ ਇੱਕ ਵਾਰੀ ਸੁਣ ਲੈਣਾ, ਤਾਂ ਕਿ ਆਪ ਜੀ ਨੂੰ ਤਰੀਕਾ ਆ ਜਾਏ ਕਿ ਉਹਨਾਂ ਨੇ ਕਿਸ ਤਰੀਕੇ ਨਾਲ ਇਸ ਸ਼ਬਦ ਨੂੰ ਪੜ੍ਹਿਆ। ਸੁਰਾਂ ਮੈਂ ਆਪ ਜੀ ਨੂੰ ਦੱਸ ਦਿੱਤੀਆਂ ਨੇ। ਫਿਰ ਵੀ ਆਪ ਜੀ ਨੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ, ਸਬਸਕ੍ਰਾਈਬ ਜ਼ਰੂਰ ਕਰਨਾ ਜਿਹੜੇ ਚੈਨਲ ਤੇ ਨਵੇਂ ਨੇ। ਆਪ ਜੀ ਦਾ ਧੰਨਵਾਦ ਜੀ। ਅਗਲੀ ਵੀਡੀਓ ਵਿੱਚ ਜਲਦੀ ਮਿਲਦੇ ਹਾਂ। ਅੱਜ ਲਈ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।